ਕਦਾ ਬੰਦਾ ਖਾ ਗਿਆ ਹਰਜੀਤ ਨੂੰ ਡਰੜ ਕੇ ਭੱਜਣ ਲੱਗੇ ਸੀਗੇ ਇਹ ਰਾਜਸਥਾਨ ਦਾ ਕਾਹ ਹੈ ਆ ਇੱਕ ਨੰਬਰ ਪਲੇਟ ਦੀ ਕਿਹ ਹੈ ਇੱਕ ਥੱਲੇ ਲੱਗੀ ਹੋਈ ਹੈ ਉਹ ਥੱਲੇ ਵਾਲੀ ਨੰਬਰ ਪਲੇਟ ਹੋਰ ਉੱਤੇ ਵਾਲੀ ਹੋਰ ਹੈ ਪਿੱਛੇ ਨੰਬਰ ਪਲੇਟ ਹੋਰ ਲੱਗੀ ਹੋਈ ਹੈ ਇੱਥੇ ਬਾਈ ਜੀ ਬੰਦੇ ਦੀ ਕੋਈ ਕੀਮਤ ਨਹੀਂ ਹੈ ਅੰਨੀ ਪੀਂਦੀ ਕੁੱਤੇ ਚੱਟ ਦੇ ਇਹ ਕਹਾਵਤ ਪੰਜਾਬ ਦੇ ਉੱਤੇ ਹੀ ਲਾਗੂ ਹੁੰਦੀ ਹੈ ਹੁਣ ਪੱਤਰਕਾਰਾਂ ਦੇ ਉੱਤੇ ਤੁਸੀਂ ਪਰਚੇ ਪਾ ਸਕਦੇ ਹੋ ਝੂਠੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ ਅਸ਼ਟਾਰ ਦੇ ਸਕਦੇ ਹੋ ਕਰੋੜਾਂ ਰੁਪਏ ਦੀਆਂ ਐਡਾਂ ਦੇ ਸਕਦੇ ਹੋ ਤੁਸੀਂ ਤੁਸੀਂ ਹੋਰ ਤੁਹਾਡੇ ਕੋਲ ਕੱਖ ਨਹੀਂ ਹੋਣਾ ਤੁਹਾਡੇ ਕੋਲ ਫੋਨ ਵੀ ਕੱਢ ਲਿਆ ਗਿਆ ਫੋਨ ਵੀ ਚੱਕ ਲਿਆ ਗਿਆ ਜਿਹੜਾ ਬਾਈ ਦਾ ਬਾਈਫੋਨ ਕੱਢਣ ਦੀ ਚੱਕਰ ਹੀ ਕਰਦੇ ਸੀ ਤੋਂ ਜਿਹਦੇ ਵਿੱਚ ਕਵਰੇਜ ਕਰਦਾ ਸੀ ਹਰਜੀਤ ਬਾਈ ਕਹਿੰਦੇ ਉਹਦਾ ਫੋਨ ਸੀ ਆਈਫੋਨ ਤੇ ਯਾਰ ਇਨਸਾਨੀਅਤ ਮਰ ਗਈ ਸਾਡੀ ਸਸੀ ਕਾ ਜੀ ਦੋਸਤੋ ਪਹਿਲਾ ਵੀ ਖਬਰ ਅਸੀਂ ਬਹੁਤ ਦੁਖੀ ਹਿਰਦੇ ਨਾਲ ਦਿੱਤੀ ਆ ਵੀ ਸਾਡਾ ਵੀਰ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ ਦਾ ਅਮਰitsar ਤੋਂ ਯੋਧਾ ਪੱਤਰਕਾਰ ਸੀ ਬਾਈ ਤੇ ਇਸ ਟਰੱਕ ਦੇ ਥੱਲੇ ਆਉਣ ਦੇ ਨਾਲ ਉਹਦੀ ਮੌਤ ਹੋਈ ਆ ਚਲੋ ਮਾਲਕ ਦਾ ਭਾਣਾ ਕਹਿ ਦਿੰਨੇ ਆਪਾਂ ਠੀਕ ਐ ਪਰਮਾਤਮਾ ਦਾ ਭਾਣਾ ਭਾਈ ਜਿਸ ਤਰ੍ਹਾਂ ਲਿਖੀ ਆ ਉਸ ਤਰ੍ਹਾਂ ਬੰਦੇ ਨੇ ਜਾਣਾ ਏ ਪਰ ਇਹ ਸਿਸਟਮ ਸਰਕਾਰਾਂ ਦੇ ਉੱਤੇ ਇੱਕ ਸਵਾਲ ਮੈਂ ਕਰਨਾ ਚਾਹੁੰਦਾ ਇਹ ਰਾਜਸਥਾਨ ਦਾ ਟਰੱਕ ਹੈ ਆਓ ਭਾਈ ਜੀ ਕੋਲ ਨੂੰ ਆ ਇੱਕ ਨੰਬਰ ਪਲੇਟ ਦੀ ਕਿਹ ਹੈ ਇੱਕ ਥੱਲੇ ਲੱਗੀ ਹੋਈ ਹੈ ਆ ਥੱਲੇ ਵਾਲੀ ਨੰਬਰ ਪਲੇਟ ਹੋਰ ਹੈ ਉੱਤੇ ਵਾਲੀ ਹੋਰ ਹੈ ਪਿੱਛੇ ਨੰਬਰ ਪਲੇਟ ਹੋਰ ਲੱਗੀ ਹੋਈ ਹੈ ਇਹ ਰਾਜਸਥਾਨ ਦਾ ਹੈ ਭਾਈ ਜੀ ਤੇ ਇਹ ਸਰਕਾਰਾਂ ਤੇ ਸਾਡਾ ਸਿਸਟਮ ਕਿੰਨੇ ਨਾਕੇ ਲੰਘ ਕੇ ਆਇਆ ਹੂਗਾ ਕਿੰਨੇ ਪੁਲਿਸ ਦੇ ਨਾਕੇ ਲੱਗੇ ਹੋਣੇ ਰਾਜਸਥਾਨ ਤੋਂ ਲੈ ਕੇ ਅਮ੍ਰਿਤਸਰ ਤੱਕ ਕਿੱਥੇ ਕਿੱਥੇ ਜਾ ਕੇ ਆਇਆ ਹੋਗਾ ਤੇ ਕਿਸੇ ਨੇ ਨਹੀਂ ਦੇਖਿਆ ਇੱਥੇ ਭਾਈ ਜੀ ਬੰਦੇ ਦੀ ਕੋਈ ਕੀਮਤ ਨਹੀਂ ਹੈ ਅੰਨੀ ਪੀਂਦੀ ਕੁੱਤੇ ਚੱਟਦੇ ਇਹ ਕਹਾਵਤ ਪੰਜਾਬ ਦੇ ਉੱਤੇ ਹੀ ਲਾਗੂ ਹੁੰਦੀ ਹੈ ਹੁਣ ਸਾਡਾ ਬੰਦਾ ਖਾ ਗਿਆ ਇਹ ਇਹ ਬੰਦਾ ਉਹਰੇ ਇਹ ਡਰੜ ਕੇ ਹਰਜੀਤ ਨੂੰ ਡਰੜ ਕੇ ਭੱਜਣ ਲੱਗੇ ਸੀਗੇ ਤੇ ਇਹ ਫਿਰ ਵੀਰਾਂ ਨੇ ਫੜਿਆ ਕਾਬੂ ਕੀਤਾ ਦੋ ਬੰਦੇ ਇੱਕ ਭੱਜ ਗਿਆ ਉਹਨਾਂ ਵਿੱਚੋਂ ਵੀ ਦੱਸ ਰਹੇ ਆ ਕਿਨੇ ਨਸ਼ਾ ਨੁਸ਼ਾ ਕੀਤਾ ਹੋਇਆ ਸੀ ਇਹ ਰਾਜਸਥਾਨ ਨੰਬਰ ਟਰੱਕ ਇੱਥੇ ਕਰ ਕੀ ਰਿਹਾ ਚਲੋ ਠੀਕ ਹੈ ਤੇ ਆ ਆ ਲੋ ਜੀ ਸੋਨੋ ਭਾਈ ਕੀ ਕੰਦੋ ਕੁ ਫਰੇਰ ਦਾ ਹੈ ਸਵੇਰ ਦੇ ਬਾਜੀ ਇੱਕ ਵਾਰ ਦਈਦੀ ਸੀ ਸਾਡੀ ਵਾਜ ਤੇ ਭਰਾ ਉਸੇ ਵਾਲੇ ਆਉਂਦਾ ਬੱਸ ਕਾਜੀ ਕਾਜੀ ਬੜਾ ਦੁੱਖ ਲੱਗਾ ਵੇਖ ਕੇ ਕਿ ਛੋਟੇ ਛੋਟੇ ਬੱਚੇ ਆ ਤੇ ਉਹ ਸਾਡੇ ਵਿੱਚ ਫਿਰ ਸਾਡਾ ਨਹੀਂ ਰਿਆ ਸਾਡੀ ਨਲਾਇਕੀ ਜਿਹੜੇ ਅਸੀਂ ਇੰਨੇ ਬਾਰਡਰ ਨਾਲ ਅਲਾਈਨਮੈਂਟ ਚਾਬੀ ਕੱਢ ਲੈਨੇ ਮੈਂ ਚ ਅਸੀਂ ਰੋਕ ਲੈਨੇ ਆ ਪਰ ਅੱਜ ਰੋਡਾਂ ਤੇ ਜਿਹੜੇ ਹਸਾਬ ਦੇ ਨਾਲ ਬੰਦਿਆਂ ਨੂੰ ਮਾਰਿਆ ਜਾ ਰਿਹਾ ਕਿੱਥੋਂ ਤੱਕ ਜਾਏਗਾ ਇੱਕ ਪਰਵਾਹ ਦਾ ਚਰਾਗ ਬੁੱਝ ਗਿਆ ਬਿਲਕੁਲ ਭਾਈ ਜੀ ਇਹ ਇਹ ਕੋਈ ਆਮ ਮੌਤ ਨਹੀਂ ਹੈਗੀ ਇਹ ਸਿਸਟਮ ਦੀ ਮਾਰੀ ਹੋਈ ਕਤਲ ਆ ਇਹ ਸਿਸਟਮ ਦਾ ਕੀਤਾ ਹੋਇਆ ਤੇ ਸਾਡਾ ਸਿਸਟਮ ਕਦੋਂ ਤੱਕ ਜਾਗੂਗਾ ਯਾਰ ਅੰਨੇ ਵੀ ਦੇਖਦੇ ਅੰਨਿਆਂ ਨੂੰ ਤੇ ਜਦੋਂ ਨਾਕਾ ਲੱਗਿਆ ਹੁੰਦਾ ਪੁਲਿਸ ਵਾਲਿਆਂ ਦੀ ਸਭ ਤੋਂ ਪਹਿਲਾਂ ਨਜ਼ਰ ਪਲੇਟਾਂ ਤੇ ਹੁੰਦੀ ਆ ਇੱਕ ਗੱਡੀ ਮੋੜਿਆਂ ਲੰਗੀ ਜਦੋਂ ਲੰਗੀ ਸਾਰੀ ਤੇ ਪਿੱਛੇ ਨਜ਼ਰ ਰੱਖਦੇ ਆ ਤੇ ਕਿਸੇ ਨੇ ਨਹੀਂ ਰੱਖੀ ਇਹ ਰਾਜਸਥਾਨ ਦੇ ਬਾਰਡਰ ਵੀ ਟੱਪਿਆ ਪਤਾ ਨਹੀਂ ਕਿੱਥੋਂ ਕਿੱਥੋਂ ਲੰਘ ਕੇ ਆ ਗਿਆ ਹੋਊਗਾ ਤੇ ਭਾਈ ਜੀ ਆ ਇਹ ਸਾਡਾ ਭਗਵੰਤ ਮਾਨ ਜੀ ਪੱਤਰਕਾਰਾਂ ਦੇ ਉੱਤੇ ਤੁਸੀਂ ਪਰਚੇ ਪਾ ਸਕਦੇ ਹੋ ਝੂਠੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ ਅਸ਼ਤਿਆਰ ਦੇ ਸਕਦੇ ਹੋ ਕਰੋੜਾਂ ਰੁਪਏ ਦੀਆਂ ਐਡਾਂ ਦੇ ਸਕਦੇ ਹੋ ਤੁਸੀਂ ਤੁਸੀਂ ਹੋਰ ਤੁਹਾਡੇ ਕੋਲ ਕੱਖ ਨਹੀਂ ਹੋਣਾ ਤੁਹਾਡੇ ਕੋਲ ਤੁਹਾਡੇ ਤੁਹਾਡੇ ਰਾਗ ਦੇ ਵਿੱਚ ਬੰਦੇ ਨੂੰ ਗੋਲੀ ਕੋਈ ਨਹੀਂ ਜਾ ਕੇ ਜੇ ਕਿਸੇ ਦੇ ਨਾਲ ਵੈਸੇ ਕਿਸੇ ਨਾਲ ਝਗੜਾ ਹੋ ਜਾਵੇ ਇੱਥੇ ਗੋਲੀ ਮਾਰ ਜਾਂਦਾ ਕੋਈ ਕਿਸੇ ਨੂੰ ਪੁੱਛਦਾ ਤੱਕ ਨਹੀਂ ਤੇ ਤੁਸੀਂ ਕੀ ਕਹਿੰਦੇ ਸੀ 11:00 11:00 ਵਜੇ ਤੱਕ ਧੀਆ ਵੀ ਕਰਨ ਗਿਆ ਉਹ ਤੁਸੀਂ ਰਾਤ ਦੇ ਛੱਡੋ ਸਵੇਰ ਦੇ 11 ਵਜੇ ਤੱਕ ਨਹੀਂ ਬੰਦਾ ਨਿਕਲਣ ਨੂੰ ਬੰਦਾ ਨਿਕਲਣ ਤੋਂ ਦੱਸਦਾ ਵੀ ਸਵੇਰੇ ਤੇ 11 ਵਜੇ ਪਤਾ ਨਹੀਂ ਕਿੱਥੇ ਜਾ ਕੇ ਕੀ ਹੋ ਜਾਣਾ ਮਾਰਨ ਤੋਂ ਬਾਅਦ ਰੁਕਿਆ ਨਹੀਂ ਫਿਰ ਇਹਨੂੰ ਭਜਾਇਆ ਟਰੱਕ ਨੂੰ ਤੇ ਫਿਰ ਫੜਿਆ ਇੱਥੇ ਲੋਕਾਂ ਨੇ ਮਾਰਨ ਤੋਂ ਬਾਅਦ ਵੀ ਰੁਕਿਆ ਨਹੀਂ ਵੇਖੋ ਜੇ ਕਿਤੇ ਐਕਸੀਡੈਂਟ ਹੋ ਗਿਆ ਤੇ ਫਿਰ ਉਹਨੂੰ ਚੁੱਕ ਕੇ ਹਸਪਤਾਲ ਛੱਡ ਕੇ ਆਈਦਾ ਪਰ ਕਿਹੜੀ ਟੋਕ ਦੀ ਗੱਲ ਆ ਬਿਲਕੁਲ ਬਿਲਕੁਲ ਭਾਈ ਜੀ ਇਹ ਇੱਕ ਤਰਾਸ ਦੀ ਆ ਪਰ ਚਲੋ ਹੁਣ ਬੀਰ ਉਹ ਨਹੀਂ ਆ ਰਹੇ ਆਏ ਹੋਏ ਆ ਮੁਰਾਜ਼ਮ ਪਰ ਮੈਂ ਤਾਂ ਇਹ ਕਹਿੰਦਾ ਵੀ ਸਵੇਰ ਦਾ ਇਹ ਹਾਦਸਾ ਹੋਇਆ ਵਾ ਇਹ ਥੋੜੀ ਜਿਹੀ ਜਗ੍ਹਾ ਏ ਹੁਣ ਇੱਕ ਹੋਰ ਹਾਸਲ ਡਿੱਗ ਰਹੇ ਸੀਗੇ ਭਸਵੇਂ ਦੇ ਰਾਤ ਹੋ ਗਈ ਆ ਹੁਣ ਲੈ ਕੇ ਚੱਲੇ ਆ ਜੀ ਟਰੱਕ ਨੂੰ ਫੋਨ ਵੀ ਕਹਿੰਦਾ ਨੇ ਇਥੋਂ ਚੋਰੀ ਹੋ ਗਿਆ ਉਹਨਾਂ ਦਾ ਹਾਂਜੀ ਫੋਨ ਵੀ ਕੱਢ ਲਿਆ ਗਿਆ ਇਹਨੇ ਫੋਨ ਵੀ ਚੱਕ ਲਿਆ ਆਈਫੋਨ ਜੋਕਾ ਆਈਫੋਨ ਚੋਰੀ ਹੋ ਗਿਆ ਪਤਾ ਜਿਹੜਾ ਬਾਈ ਜੀ ਆਈਫੋਨ ਕੱਢਣ ਦੇ ਵਿੱਚ ਕਵਰੇਜ ਕਰਦੇ ਸੀ ਸੋ ਜਿਹਦੇ ਵਿੱਚ ਕਵਰੇਜ ਕਰਦਾ ਸੀ ਹਰਜੀਤ ਬਾਈ ਕਹਿੰਦੇ ਉਹਦਾ ਫੋਨ ਸੀ ਆਈਫੋਨ ਤੇ ਯਾਰ ਇਨਸਾਨੀਅਤ ਮਰ ਗਈ ਸਾਡੀ ਜਿੱਥੇ ਕਿਤੇ ਸੇਬਾਂ ਦਾ ਟਰੱਕ ਪਲਟ ਗਿਆ ਸੇਬਾਂ ਨੂੰ ਪੈ ਗੇ ਬੰਦੇ ਵਿੱਚ ਹੈਗੇ ਨਹੀਂ ਹੈਗੇ ਉਹ ਨਹੀਂ ਦੇਖਦੇ ਅਸੀਂ ਤੇ ਤੇ ਵੀਰ ਦਾ ਫੋਨ ਚਾਕੇ ਲਗੇ ਯਾਰ ਮਰਦਿਆਂ ਦੇ ਕਫਨ ਲਾਉਣ ਲੱਗੇ ਅਸੀਂ ਪੰਜਾਬੀ ਇਹ ਤਾਂ ਸਾਡੀ ਸਾਡੀ ਇਹ ਇਨਸਾਨੀਅਤ ਹੈ ਪਰ ਤੇ ਪੁਲਿਸ ਵਾਲੇ ਵੀ ਵੀਰ ਵੀ ਖੜੇ ਆ ਭਾਜੀ ਇਹ ਸਵੇਰ ਦਾ ਜਾਣਾ ਚਾਹੀਦਾ ਜੀ ਸਵੇਰ ਦਾ ਕੀ ਹਾਂਜੀ ਇਹ ਸਵੇਰ ਦੀ ਮਿਲ ਕੇ ਹਾਦਸਾ ਹੋਇਆ ਜੀ ਹੁਣ ਲੇ ਕੇ ਚਲਦੇ ਹਾਂ ਜੀ ਕੋਈ ਵੀ ਭਾਈ ਹਾਜ ਸਾਹਿਬ ਆਪਰ ਬੰਦ ਜੀ ਦੇਖੋ ਅਸੀਂ ਸਾਰੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਜੋ ਸਾਡਾ ਪ੍ਰੋਸੈਸ ਬੰਦਾ ਉਸ ਹਸਪਤਾਲ ਕੇ ਸੰਡੇ ਜੀ ਅਸੀਂ ਆਪਣੀ ਵੀਡੀਓ ਆਪਣੀ ਰਿਸਰਕਸ਼ਾ ਬਣਾਈ ਆ ਸਾਡੀ ਉਹ ਵੀ ਬਣ ਗਈ ਆ ਪ੍ਰੋਪਰ ਟਾਈਮਿੰਗ ਸਾਰਾ ਕੁਝ ਹੋਣ ਰਿਹਾ ਤੇ ਇਹ ਇਹਦੇ ਇਹਦੇ ਮਾਲਕ ਦਾ ਪਤਾ ਲੱਗਿਆ ਜੀ ਪੋਣੇ ਦੇਖੋ ਜੀ ਇਹ ਤਾਂ ਅਸੀਂ ਆਪਣੀ ਕਾਰਵਾਈ ਕਰਦੇ ਆ ਡੈੱਡ ਬਡੀ ਚੋ ਕੇ ਡੈੱਡ ਬਡੀ ਪਹਚਾਈ ਆ ਫੱਟਿਆ ਚੁੱਕ ਕਰਨ ਦੇ ਆ ਉਸ ਤੋਂ ਬਾਅਦ ਕਾਰਵਾਈ ਦਾ ਤਪੀ ਜਿਹੜੀ ਆ ਉਹ ਤੇ ਫਰਦ ਤਪੀ ਦੇ ਵਿੱਚ ਸਾਰਾ ਕੁਝ ਪਤਾ ਲੱਗ ਗਿਆ ਤੋਂ ਗੁਰਪ੍ਰੀਤ ਸਿੰਘ ਨੇ ਜੀ ਅਧਿਕਾਰੀ ਸੋ ਹੁਣ ਲੈ ਕੇ ਚੰਨੇ ਨੇ ਇਹ ਪਰ ਗੱਲ ਫੇਰ ਉਹੀ ਆ ਜਾਂਦੀ ਆ ਦੋ ਦੋ ਪਲੇਟਾਂ ਬਾਈ ਜੀ ਟਰੱਕ ਦੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਾਂਚ ਆਇਆ ਹੋਊਗਾ ਇਹ ਵੀ ਨਹੀਂ ਪਤਾ ਕਿ ਕੀ ਕੀ ਵਾਰਦਾਤਾ ਕਰਕੇ ਆਇਆ ਨਹੀਂ ਪਤਾ ਵੀ ਇਹਦੇ ਵਿੱਚ ਵਿਕਦਾ ਕੀ ਹੁਣ ਕੀ ਲੈ ਕੇ ਜਾਂਦੇ ਹੋਣੇ ਕੀ ਸਪਲਾਈ ਹੁੰਦਾ ਇਹਦੇ ਚਮਾਲ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਅੱਜ ਤਿੰਨ ਬੱਚਿਆਂ ਦਾ ਪਿਓ ਇੱਕ ਪਤਨੀ ਦਾ ਸੁਆਗ ਹੋ ਗਿਆ ਸਾਡੇ ਸਿਸਟਮ ਨੇ